ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਚਿੱਟੇ ਵਾਲਿਆਂ ਨੂੰ ਚਿੱਟਾ ਵੇਚਣ ਤੋਂ ਰੋਕਣਾ ਪਿਆ ਮਹਿੰਗਾ। ਫਿਰ ਸਿਰਜਿਆ ਗਿਆ 1947 ਵਾਲਾ ਮਾਹੌਲ। ਪੈਟਰੋਲ ਬੰਬ ਬਣਾ ਕੇ ਸੁੱਟੇ, 7 ਤੋਂ 8 ਘਰਾਂ ਨੂੰ ਲਗਾਈ ਅੱਗ, ਸਾਰਾ ਕੁਝ ਸੜ ਕੇ ਹੋਇਆ ਸਵਾਹ। ਚਾਰ ਵਿਅਕਤੀ ਹਨ ਗੋਨਿਆਣਾ ਦੇ ਹਸਪਤਾਲ ਵਿਖੇ ਦਾਖਲ ਅਤੇ ਚਾਰ ਦਾ ਨਹੀਂ ਲੱਗ ਰਿਹਾ ਕੋਈ ਥਹੁ ਪਤਾ। ਮਾਮਲਾ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਦੇ ਕੋਠੇ ਜੀਵਨ ਸਿੰਘ ਵਾਲਾ ਦਾ, ਜਿੱਥੇ ਕੁਝ ਲੋਕਾਂ ਵੱਲੋਂ ਕੁਝ ਲੋਕਾਂ ਨੂੰ ਚਿੱਟਾ ਵੇਚਣ ਤੋਂ ਰੋਕਿਆ ਗਿਆ ਸੀ, ਤਾਂ ਇਸ ਨੂੰ ਲੈ ਕੇ ਉਹਨਾਂ ਵੱਲੋਂ ਇਹੋ ਜਿਹਾ ਮਾਹੌਲ ਘਰ ਦੇ ਅੰਦਰ ਸਿਰਜ ਦਿੱਤਾ ਗਿਆ ਕਿ ਦੁਬਾਰਾ ਤੋਂ 47 ਵਾਲਾ ਮਾਹੌਲ ਹੋ ਗਿਆ। ਬੀਤੀ ਰਾਤ ਉਹਨਾਂ ਵੱਲੋਂ ਘਰ ਦੇ ਅੰਦਰ ਆ ਕੇ ਹਮਲਾ ਕੀਤਾ ਗਿਆ, ਜਿੱਥੇ ਚਾਰ ਵਿਅਕਤੀ ਗੰਭੀਰ ਜ਼ਖਮੀ ਆਪਣਾ ਕੀਤੇ ਗਏ। ਉੱਥੇ ਨਾਲ ਨਾਲ ਇਹਨਾਂ ਵੱਲੋਂ ਪੈਟਰੋਲ ਬੰਬ ਬਣਾ ਕੇ, ਪੈਟਰੋਲ ਬੋਤਲਾਂ ਦੇ ਵਿੱਚ ਪਾ ਕੇ ਉਸ ਨੂੰ ਅੱਗ ਲਗਾ ਕੇ ਇਹਨਾਂ ਦੇ ਘਰਾਂ ਦੇ ਅੰਦਰ ਵੀ ਆਪ ਸੁੱਟੇ ਗਏ। ਤੇ ਇੱਥੇ ਦਹਿਸ਼ਤ ਵਾਲਾ ਇੰਨਾ ਮਾਹੌਲ ਹੈ ਕਿ ਬੱਚੇ ਇਹਨਾਂ ਵੱਲੋਂ ਆਪਣੀਆਂ ਛੱਤਾਂ ਦੇ ਉੱਪਰ ਦੀ, ਕੋਠਿਆਂ ਉੱਪਰ ਦੀ ਆਪਣਾ ਲਗਾਏ ਅਤੇ ਛੱਤਾਂ ਤੱਕ ਆਪਣਾ ਇਹਨਾਂ ਵੱਲੋਂ ਅੱਗ ਲਗਾ ਕੇ ਮਚਾ ਦਿੱਤੀਆਂ ਗਈਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦਾਨ ਸਿੰਘ ਵਾਲਾ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ 1947 ਵਾਲਾ ਮਾਹੌਲ ਹੈ ਇਸ ਪਿੰਡ ਦੇ ਵਿੱਚ ਬੀਤੀ ਰਾਤ ਫਿਰ ਦੁਬਾਰਾ ਤੋਂ ਸਿਰਜਿਆ ਗਿਆ ਹੈ। ਉਹ ਅੱਛਾ, ਉਧਰ ਦੂਜੇ ਪਾਸੇ ਸਿਵਲ ਹਸਪਤਾਲ ਵਿਖੇ ਦਾਖਲ ਵਿਅਕਤੀਆਂ ਨੇ ਪੁਲਿਸ ਤੇ ਵੀ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਪੁਲਿਸ ਵੱਲੋਂ ਸਾਡੇ ਵੱਲੋਂ ਇਤਲਾਹ ਕਰਨ ਦੇ ਬਾਵਜੂਦ ਵੀ ਉਹਨਾਂ ਵਿਅਕਤੀਆਂ ਤੇ ਕੋਈ ਕਾਰਵਾਈ ਨਹੀਂ ਕੀਤੀ। ਤਾਂ ਇਸ ਨੂੰ ਲੈ ਕੇ ਉਹਨਾਂ ਵੱਲੋਂ ਸਾਰੀ ਰਾਤ ਉਹਨਾਂ ਵੱਲੋਂ ਇੱਥੇ ਆਪਣਾ ਦਹਿਸ਼ਤ ਵਾਲਾ ਮਾਹੌਲ ਆਪਣਾ ਬਣਾ ਕੇ ਰੱਖਿਆ ਗਿਆ। ਦੇਖ ਲਓ, ਸਾਰਾ ਕੁਝ ਜਿਹੜਾ ਸੜ ਕੇ ਬਿਲਕੁਲ ਸਵਾਹ ਹੋ ਚੁੱਕਾ ਹੈ। 7 ਤੋਂ 8 ਘਰਾਂ ਨੂੰ ਅੱਗ ਲਗਾਈ ਗਈ ਹੈ। 1947 ਵਾਲਾ ਮਾਹੌਲ ਹੈ ਜਿਹੜਾ ਦੁਬਾਰਾ ਤੋਂ ਇਸ ਪਿੰਡ ਦੇ ਵਿੱਚ ਸਿਰਜਿਆ ਗਿਆ ਹੈ। ਪਿੰਡ ਦੇ ਵਿੱਚ ਪੂਰਾ ਦਹਿਸ਼ਤ ਵਾਲਾ ਮਾਹੌਲ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦਾਨ ਸਿੰਘ ਵਾਲਾ ਦੀਆਂ ਸਾਰੀਆਂ ਇਹ ਆਪਣਾ ਤਸਵੀਰਾਂ। ਇਹਨਾਂ ਨੇ ਇੱਥੋਂ ਤੱਕ ਕਿਹਾ ਕਿ ਜਿਹੜੇ ਸਾਡੇ ਕੱਪੜੇ ਆ, ਇਹਨਾਂ ਦੀ ਕੋਈ ਕੱਪੜਾ ਜਿਹੜਾ ਬੱਚਿਆਂ ਦੇ ਹੈ ਜਾਂ ਕਿਤਾਬਾਂ ਤੱਕ ਸਾਰੀਆਂ ਮਚਾ ਦਿੱਤੀਆਂ ਗਈਆਂ। ਸਿਉਣਾ ਪਿਆ ਸੀ ਜਾਂ ਜੋ ਵੀ ਅੰਦਰ ਸੀ, ਸਾਰਾ ਕੁਛ ਅੰਦਰ ਹੀ ਇਹਨਾਂ ਵੱਲੋਂ ਅੱਗ ਵੀ ਆਪਣਾ ਲਗਾ ਦਿੱਤੀ ਗਈ। ਸਿਰਫ ਜਿਹੜੇ ਇਹਨਾਂ ਦੇ ਤਨ ਦੇ ਉੱਪਰ ਕੱਪੜੇ ਹਨ, ਸਿਰਫ ਉਹੀ ਬਚੇ ਹਨ, ਬਾਕੀ ਸਾਰਾ ਕੁਛ ਸੜ ਕੇ ਸਵਾਹ ਹੋ ਚੁੱਕਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦਾਨ ਸਿੰਘ ਵਾਲਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਦਹਿਸ਼ਤ ਦਾ ਮਾਹੌਲ ਪੂਰਾ ਬਣਿਆ ਹੋਇਆ। ਦੂਜੇ ਪਾਸੇ ਡੀਐਸਪੀ ਭੁੱਚੋ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਮਾਮਲੇ ਦੀ ਆਪਣਾ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਪਹਿਲਾਂ ਲੜਾਈ ਹੋਈ ਸੀ, ਜਿਸ ਨੂੰ ਲੈ ਕੇ ਬੀਤੀ ਰਾਤ ਫਿਰ ਇਹ ਆਪਣਾ ਲੜਾਈ ਹੋਈ ਹੈ ਤੇ ਉਹਨਾਂ ਵੱਲੋਂ ਇਸ ਮਾਮਲੇ ਦੇ ਸਾਰੇ ਦੀ ਜਾਂਚ ਕੀਤੀ ਜਾ ਰਹੀ ਹੈ।
ਪਿੰਡ ਦਾ ਨਾਮ ਕੀ ਹੈ ਤੇ ਕੀ ਮਸਲਾ?
ਪਿੰਡ ਦਾਨ ਸਿੰਘ ਵਾਲਾ।
ਜੀ, ਕੀ ਮਸਲਾ ਜੀ, ਜਿਹੜੀਆਂ ਸੱਟਾਂ ਐਡੀਆਂ ਮਾਰੀਆਂ?
ਵੀਰੇ, ਉਹ ਮੁੰਡੇ ਨੇ ਨਾ ਇਹ ਕਹਿਤਾ ਵੀ ਨਸ਼ਾ ਨਾ ਵੇਚ ਇੱਥੇ ਬਈ, ਤੂੰ ਪਿੰਡ ਤੋਂ ਬਾਹਰ ਨਸ਼ਾ ਵੇਚ ਲਾ। ਇਹਨਾਂ ਦੇ ਵੈਰ ਐਸੇ ਗੱਲ ਤੋਂ ਹੀ ਪੈ ਗਿਆ ਉਹ।
ਜੀ।
ਫਿਰ ਜਦੋਂ ਅਸੀਂ ਕੱਲ ਸਰਪੰਚ ਦੇ ਘਰੇ ਗਈਆਂ ਇਤਲਾਹ ਲੈ ਕੇ, ਫਿਰ ਸਰਪੰਚ ਦੇ ਘਰੇ ਉਹ ਬੰਦੇ ਨੇ ਗੱਡੀ ਮਾਰੀ ਸਾਡੇ ਵਿੱਚ। ਫਿਰ ਸਾਡੇ ਦੋਹਤੇ ਦੇ ਸੱਟ ਮਾਰੀ ਸ਼ਾਮ ਨੂੰ।
ਬੰਦਾ ਕੌਣ ਆ ਗਿਆ ਜਿਹਦੇ ਸ਼ੱਕ ਹੈਗਾ ਤੁਹਾਨੂੰ?
ਫੂਲੇ ਦਾ ਮੁੰਡਾ ਗਾ ਦਲਵਿੰਦਰ।
ਜੀ।
ਜੀ, ਤਾਂ ਉਹ ਸੁਣਨ ਚ ਆ ਰਿਹਾ ਵੀ ਘਰ ਨੂੰ ਵੀ ਅੱਗ ਲਾਈ ਹੈ, ਕਿੰਨੇ ਘਰਾਂ ਨੂੰ?
ਘਰ ਨੂੰ ਵੀ ਅੱਗ ਲਾਈ, 6 ਘਰ ਹੈਗੇ, 6 ਘਰ ਮਚਾ ਤੇ ਸਾਡੇ, 8 ਜਾਣੇ ਜ਼ਖਮੀ ਪਏ ਆ।
ਤੇ ਕਿੰਨੇ ਦਿਨ ਤੋਂ ਐਡਮਿਟ ਹੋ ਤੁਸੀਂ ਇੱਥੇ?
5 ਦਿਨ ਤੋਂ।
ਤੇ ਪੁਲਿਸ ਆਈ ਤੁਹਾਡੇ ਕੋਲ 5 ਦਿਨਾਂ?
ਕੋਈ ਪੁਲਿਸ ਨਹੀਂ ਆਈ, ਕੋਈ ਸੁਣਵਾਈ ਨਹੀਂ ਹੋਈ ਸਾਡੀ। ਸਰਪੰਚ ਨੇ ਵੀ ਨਹੀਂ ਕੋਈ ਉੱਤਾ ਵਾਚਿਆ ਸਾਡਾ ਹਜੇ ਤੱਕ। ਸਰਪੰਚ ਨੇ ਵੀ ਨਹੀਂ ਸਪੋਰਟ ਕੀਤੀ, ਉਹਦੀ ਸਪੋਰਟ ਲੈਂਦਾ ਸਰਪੰਚ ਵੀ।
ਜੀ।
ਸਿੰਘ।
ਇਹ ਹੋਇਆ ਕੀ ਹੈ?
ਇਹ ਸਾਰਾ ਵਾਰਦਾਤ ਕੀਤੀ ਹੈ ਚਿੱਟੇ ਵਾਲਿਆਂ ਨੇ। ਸਾਰੇ ਘਰ ਬਾਲ ਕੇ ਸਾਡੇ ਸਵਾਹ ਕਰਤੇ, ਜਿਨ੍ਹਾਂ ਰੋਕਣ ਦੀ ਕੋਸ਼ਿਸ਼ ਕਰੀ ਸੀ ਉਹਨਾਂ ਨੂੰ। ਸਾਡੇ ਅੱਧੇ ਬੰਦੇ ਹਸਪਤਾਲ 'ਚ ਦਾਖਲ ਪਏ ਆ, ਕੁਛ ਸਾਡੇ ਚਾਰ ਬੰਦੇ ਗਾਇਬ ਆ ਰਾਤ ਦੇ, ਉਹ ਮਿਲੇ ਨਹੀਂ ਸਾਨੂੰ, ਫੋਨ ਬੰਦ ਆ ਉਹਨਾਂ ਦੇ।
ਕਿੰਨੇ ਵਜੇ ਹੋਈ ਘਟਨਾ?
ਇਹ 11 ਵਜੇ ਤੋਂ ਲੈ ਕੇ 1:30 ਵਜੇ ਤੱਕ ਚੱਲਿਆ ਕੰਮ ਜੀ।
ਹਾਂ, ਪੈਟਰੋਲ ਪੰਪ?
ਉਦੋਂ ਬਾਅਦ ਕੋਈ, ਹਾਂ, ਪੈਟਰੋਲ ਬੰਬ ਸਿੱਟੇ ਪੂਰੇ ਬੋਤਲਾਂ 'ਚ ਭਰ ਭਰ ਉਹਨਾਂ ਨੇ। ਅਸੀਂ ਬੱਚੇ ਮਸਾਂ ਬਚਾ ਕੇ ਭੱਜੇ ਆ ਆਪਦੇ।
ਤੁਸੀਂ ਦੇਖਿਆ ਸੀ ਕਿ ਸਾਰੇ ਬਲੀ ਜਾਂਦੇ ਸੀ ਘਰ?
ਸਾਰੇ ਬਲੀ ਜਾਂਦੇ ਸੀ ਸਾਰੇ ਘਰ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਇਹੀ ਆ, ਸਾਡੀ ਮਦਦ ਕੀਤੀ ਜਾਵੇ ਤੇ ਉਹ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਸਾਡਾ।
ਇਹ ਕਿੰਨੇ ਵਜੇ ਘਟਨਾ ਸੀ, ਤੁਸੀਂ ਕਿੱਥੇ ਸੀ, ਹੋਇਆ ਕੀ ਹੈ?
ਅਸੀਂ ਬਾਈ ਪਹਿਲਾਂ ਤੇ 8-9 ਵਜੇ ਰੋਟੀਆਂ ਪਾਣੀਆਂ ਖਾਧੀਆਂ ਅਸੀਂ, ਖਾਧੀਆਂ। ਮੈਂ ਆਖਿਆ ਬਹੂ ਨੂੰ, ਮੈਂ ਕਿਹਾ ਮੈਂ ਇੱਥੇ ਅੱਜ ਬੀਬੀ ਇੱਥੇ ਨਾ ਲਾਪਰੀ ਤੇ ਮੈਂ ਕਿਹਾ ਮੈਂ ਨਹੀਂ ਪੈਂਦੀ ਇੱਥੇ, ਡਰ ਲੱਗਦਾ।
ਹੂੰ
ਮੈਂ ਕਿਹਾ ਅੱਜ ਹੋ ਗਏ ਤਾਂ ਫਿਰ ਜਦੋਂ ਸਾਨੂੰ ਕਿਸੇ ਬੰਦੇ ਨੇ ਦੱਸਿਆ ਕਿ ਵੀ ਗੱਡੀਆਂ ਆਈਆਂ ਅੱਠ, ਤੇ ਮੈਂ ਕਿਹਾ ਭੱਜ ਲਓ ਹੁਣ, ਜੇ ਭੱਜਾ ਜਾਂਦਾ ਮਾਸ ਬਚਾ ਲਓ।
ਹੂੰ
ਮੈਂ ਕਿਹਾ ਲਈ ਗਈ ਮੈਂ ਪੋਤੀ ਨੂੰ ਦਵਾ ਦਾ, ਵੜਕ ਗਈ ਵਿਚਾਰੀ, ਉੱਥੇ ਗੋਡਾ ਫੁੱਟ ਗਿਆ ਮੇਰਾ, ਆਵੇ ਲੱਤ ਤੇ ਏਡੀ ਗੁੜੂਮੀ ਹੋਈ ਪਈ ਆ।
ਹੂੰ ਹੂੰ ਅੱਛਾ, ਫਿਰ ਕੀ ਕੀਤਾ ਕੀ ਉਹਨਾਂ ਨੇ?
ਉਹਨਾਂ ਨੇ ਕੀਤਾ ਪੁੱਤ ਚਿੱਟੇ ਦੇ ਡੱਕੇ ਸੀ ਜਮਾਂ ਫੁੱਲ ਡੱਕ ਕੇ ਤੇ ਫੇਰ ਘਰਾਂ ਨੂੰ ਪਾ ਲਿਆ।
ਹੂੰ ਹੂੰ
ਵਾਢਾ ਸ਼ੁਰੂ ਉੱਥੋਂ ਹੋਇਆ, ਉਧਰੋਂ ਸ਼ੁਰੂ ਤੋਂ ਬੱਟ ਮੈਂ ਨਿਕਲੋ ਬਾਹਰ, ਨਿਕਲੋ ਬਾਹਰ, ਨਿਕਲੋ ਬਾਹਰ।
ਹੂੰ ਅੱਗ ਲਾਤੀ ਸਾਰੇ ਘਰਾਂ 'ਚ?
ਅੱਗ ਲਾਤੀ ਸਾਰੇ, ਅੱਗ ਲਾਤੀ। ਆ ਵੇਖ ਲਓ ਪੁੱਤ, ਮੋਟਰ ਸਾਰਾ ਸਮਾਨ ਭੰਨਤਾ ਪੁੱਤ, ਕੁਛ ਵੀ ਨਹੀਂ, ਕੱਖ ਵੀ ਨਹੀਂ ਛੱਡਿਆ।
ਸਾਰਾ ਸਮਾਨ? ਹੂੰ
ਢੋਲੀਆਂ, ਆਟਾ, ਖੰਡਾ, ਚਾਹ ਸਾਰੀਆਂ ਮਚਾ ਦਿੱਤੀਆਂ, ਮੋਟਰਸਾਈਕਲ ਪੋਤੇ ਦਾ ਹੈ
ਕੀ ਕੀ ਮੰਗ ਕਰਦੇ ਹੋ ਤੁਸੀਂ? ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਪੁੱਤ। ਬਸ ਮੋਟਰਸਾਈਕਲ ਮੈਂ ਜਮਾ ਪੁੱਤ ਨੇ ਮੈਂ ਹੁਣੇ ਕਢਾਇਆ ਸੀ, ਕੱਪੜੇ ਹੈ ਹੀ ਨਹੀਂ ਪੁੱਤ ਸਾਡੇ ਕੋਲ, ਹੈ ਹੀ ਨਹੀਂ ਕੁਛ ਵੀ, ਮੈਂ ਕੁਛ ਵੀ ਨਹੀਂ ਪੁੱਤ, ਕਿੱਥੋਂ ਖਾ ਗਏ, ਕਿੱਥੋਂ ਖਾ ਗਏ, ਹੈ ਨਹੀਂ ਪੁੱਤ, ਕੱਖ ਨਹੀਂ ਛੱਡਿਆ ਹੈ।
ਕੱਪੜੇ ਤੁਹਾਡੇ ਸਾਰੇ ਸੜਦੇ, ਕੋਈ ਰੋਟੀ ਪਾਣੀ ਦਾ ਪ੍ਰਬੰਧ ਕੋਈ? ਹੂੰ ਇਹ ਨਸ਼ੇ ਵਾਲੇ ਸੀ ਸਾਰੇ?
ਨਸ਼ੇ ਵਾਲੇ ਨਸ਼ੇੜੀ ਸੀ, ਉੱਥੇ ਵੱਢ ਕੇ ਸਿੱਟੇ ਚਾਰ ਬੰਦੇ ਸਾਡੇ ਤੇ ਆਉਂਦੇ ਹੀ ਨਹੀਂ, ਖਬਰਾਂ ਕਿੱਥੇ ਸਿੱਟੇ ਆ।
ਨਸ਼ੇ ਵਾਲੇ ਸੀ। ਹੂੰ
ਮੇਰਾ ਸੋਨੇ ਵਰਗਾ ਪੋਤਾ ਸੀ, ਮੈਂ ਮਸਾਂ ਪਾਲਿਆ ਸੀ, ਖਬਰਾਂ ਕਿੱਥੇ ਹੋਏਗਾ।
ਹੂੰ ਠੀਕ ਹੈ।
ਉਹਨਾਂ ਦਾ ਸੁੱਚ ਬੰਦ ਆਈ ਜਾਂਦੀ ਆ, ਖਬਰਾਂ।
ਜੀ, ਕੀ ਮਸਲਾ ਹੈਗਾ ਜੀ?
ਵੀਰੇ, ਅਸੀਂ ਚਿੱਟੇ ਪਿੱਛੇ ਗੱਲ ਕੀਤੀ ਸੀਗੀ ਤੇ ਸਾਡੇ ਬਰਖਲਾਫ ਹੋ ਗਏ ਮੁੰਡੇ, ਬਰਖਲਾਫ ਹੋ ਕੇ ਸਾਡੇ ਸਾਰੇ ਘਰ ਮਚਾ ਗਏ ਆ ਤੇ ਸਰਪੰਚ ਨਾਲ ਆ ਮੌਜੂਦਾ।
ਕਿੰਨੇ ਕੁ ਘਰ ਹੈਗੇ ਜਿਨ੍ਹਾਂ ਨੂੰ ਅੱਗ ਲਾਈ ਹੈ?
8-9 ਘਰਾਂ ਜੀ, 8-9 ਘਰਾਂ ਚ ਅੱਗ ਲਾਈ ਹੋਈ ਹੈ।
ਠੀਕ ਹੈ ਜੀ। ਤੇ ਪੇਟੀਆਂ, ਅਲਮਾਰੀਆਂ ਸਭ ਕੁਝ ਮਚਾ ਦਿੱਤਾ।
ਕੁਛ ਨਹੀਂ ਬਚਿਆ ਸਾਡੇ ਕੋਲੇ, ਤੇੜ ਵਾਲੇ ਲੀੜੇ ਜਿਹੜੇ ਸਾਡੇ ਗਲ ਚ ਪਏ ਆ। ਕੱਲ੍ਹ ਅਸੀਂ ਜਾਨਾਂ ਬਚਾ ਕੇ ਭੱਜੇ ਆ ਰਾਤ ਨੂੰ।
ਤੇ ਕੋਈ ਪੁਲਿਸ ਦਾ ਪਹੁੰਚਿਆ ਕਿ ਨਹੀਂ ਪਹੁੰਚਿਆ?
ਕੋਈ ਵੀ ਨਹੀਂ ਪਹੁੰਚਿਆਗਾ। ਕੱਲ ਸਰਪੰਚ ਦੇ ਘਰੇ ਅਸੀਂ ਗਈਆਂ ਸੀ ਮਿੰਨਤ ਤਰਲਾ ਕਰਨ ਵੀ ਸਰਪੰਚ ਸਾਹਿਬ ਸਾਡਾ ਨਿਬੇੜਾ ਕਰਾਓ, ਚੱਲ ਅਸੀਂ ਗਲਤੀ ਮੰਨਦੇ ਆਂ ਵੀ ਅਸੀਂ ਚਿੱਟੇ ਵਾਸਤੇ ਕਹਿਤਾ ਵੀ ਭਾਈ ਚਿੱਟਾ ਪਿੰਡ 'ਚ ਨਾ ਵੇਚੋ, ਪਰ ਸਰਪੰਚ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ। ਅੱਗੋਂ ਸਰਪੰਚ ਦੇ ਘਰੇ ਮੈਨੂੰ ਧਮਕੀਆਂ ਦਿੱਤੀਆਂ, ਮੇਰੇ ਤੇ ਗੱਡੀ ਚੜਾਉਂਦਾ ਸੀ ਉਹ ਮੁੰਡਾ ਵੀ ਕਹਿੰਦਾ ਤੁਸੀਂ ਤੁਹਾਨੂੰ ਕੱਲੇ ਕੱਲੇ ਨੂੰ ਛੱਡਦਾ ਨਹੀਂ ਮੈਂ, ਕਹਿੰਦਾ ਤੁਸੀਂ ਮੈਨੂੰ ਇਹ ਗੱਲ ਕਹੀ ਹੈ, ਮੇਰੇ ਸਿਰ ਇਲਜ਼ਾਮ ਲਾਉਣੇ।
ਪਿੰਡ ਦਾ ਹੀ ਮੁੰਡਾ ਜਿਹਦੇ ਵੱਲੋਂ ਕੋਈ?
ਹਾਂਜੀ, ਉਹ ਪਿੰਡ ਦਾ ਹੀ ਮੁੰਡਾ ਹਰਵਿੰਦਰ ਸਿੰਘ ਆ, ਇੱਕ ਹੈਗਾ ਲਵਪ੍ਰੀਤ ਸਿੰਘ।
ਜੀ।
ਲੱਭੀ ਸਿੰਘ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਦਲੀਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਬਾਈ ਜੀ?
ਪਿੰਡ ਦਾਨ ਸਿੰਘ ਵਾਲਾ ਜੀ।
ਬਾਈ ਜੀ, ਇਹ ਕੀ ਗੱਲ ਹੋਈ ਹੈਗੀ ਹੈ ਜਿਹੜੀ ਲੜਾਈ ਹੋਈ ਹੈ ਜੀ?
ਇਹ ਬਈ ਚਿੱਟੇ ਦਾ ਰੌਲਾ, ਚਿੱਟਾ ਬੰਦ ਕਰਾਉਣਾ ਚਾਹੁੰਦੇ ਆ, ਉਹ ਮੁੰਡਾ ਵੇਚਦਾ, ਠੀਕ ਹੈ, ਉਹੀ ਰੌਲਾ ਜੀ ਬਈ, ਉਹਨੇ ਸੱਟਾਂ ਸੁੱਟਾਂ ਮਾਰੀਆਂ ਸਾਡੇ।
ਉਹ ਕੌਣ ਹੈ ਜਿਨ੍ਹਾਂ ਨਾਲ ਤੁਹਾਡੀ ਲੜਾਈ ਹੋਈ ਹੈ ਜੀ?
ਉਹ ਸਾਡੇ ਪਿੰਡ ਦਾ ਹੀ ਮੁੰਡਾ ਹੈਗਾ ਬਈ, ਤੇ ਬਾਹਰੋਂ ਮੰਡੀਰ ਲਿਆ ਕੇ ਬੁਲਾ ਕੇ ਉਹਨੇ ਸਾਨੂੰ ਸੱਟਾਂ ਸੁੱਟਾਂ ਮਰਾ ਦਿੱਤੀਆਂ, ਘਰੇ ਅੱਗ ਉੱਗ ਲਵਾ ਦਿੱਤੀ।
ਘਰ ਨੂੰ ਵੀ ਕੋਈ ਨੁਕਸਾਨ ਪਹੁੰਚਾਇਆ ਗਿਆ?
ਹਾਂ, ਘਰ ਨੂੰ ਬਈ ਸਾਰਾ ਕੁਛ ਘਰੇ ਮਚਾ ਤਾ ਜੀ, ਜਿਹੜਾ ਸੀਗਾ। ਘਰ ਸੱਤ ਮਚਾ ਤੇ ਜੀ।
ਹਾਂਜੀ, ਕੀ ਨਾਮ ਹੈ ਬਾਈ ਜੀ?
ਕੇਵਲ ਸਿੰਘ ਜੀ।
ਬਾਈ ਜੀ, ਜਿਹੜੀ ਇਹ ਲੜਾਈ ਹੋਈ ਹੈ, ਕੀ ਕਾਰਨ ਹੋਇਆ ਇਹ?
ਇਹ ਵੀਰੇ ਚਿੱਟੇ ਦਾ ਹੀ ਕੰਮ ਸੀਗਾ। ਉਹ ਕਿਸ ਮੁੰਡੇ ਨੇ ਕਹਿਤਾ ਵੀ ਯਾਰ ਐਂ ਕਰਕੇ ਵੀ ਚਿੱਟਾ ਨਾ ਤੂੰ ਆਹ ਕਰ। ਆਹ ਗੱਲ ਤੇ ਅੱਜ 5 ਦਿਨ ਹੋ ਗਏ ਜੀ ਸਾਨੂੰ, ਅਸੀਂ ਅੱਖ ਨਹੀਂ ਮੀਚ ਕੇ ਵੇਖੀ, ਸਾਨੂੰ ਹੀ ਪਤਾ ਜਿਹੜਾ ਸਾਡੇ ਮੂੰਹ ਨਾਲ ਹੋਈ ਜਾਂਦੀ ਹੈ। ਸਾਡੇ 7 ਘਰ ਸੀ, ਸੱਤੇ ਘਰ ਸਾਡੇ ਸਾੜ ਕੇ ਸਵਾਹ ਬਣਾ ਤੇ, ਛੱਤਾਂ ਨੂੰ ਅੱਗ ਲਾਤੀ, ਪੇਟੀਆਂ 'ਚ ਤੇਲ ਪਾ ਪਾ ਕੇ, ਬੈੱਡਾਂ 'ਤੇ ਤੇਲ ਪਾ ਪਾ, ਵਹੀਕਲ ਸੀਗਾ ਸਾਡੇ ਕੋਲੇ ਮੋਟਰਸਾਈਕਲ, ਉਹ ਵੀ ਸਾਰਾ ਭੰਨਤਾ, ਅੱਗ ਉਹਨੂੰ ਲਾਤੀ ਪਾ ਕੇ ਪੈਟਰੋਲ, ਤੇ ਬਾਹਰੋਂ ਸੱਦ ਕੇ ਮੰਡੀਰ ਆਹ ਮੁੰਡਿਆਂ ਦੇ ਸੱਟਾਂ ਮਰਵਾ ਦਿੱਤੀਆਂ, ਸਿਰ ਪੜਵਾ ਵੜਤੇ ਸਾਰੇ ਦੇ।
ਬੋਲਾਂਗੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਗਟ ਹੈ ਜੀ, ਪਿੰਡ ਦਾਨ ਸਿੰਘ ਵਾਲਾ ਜੀ। ਮੇਰਾ ਵੀਰ ਛੋਟਾ ਦੁਕਾਨ 'ਤੇ ਗਿਆ ਸੀ। ਦੁਕਾਨ 'ਤੇ ਮੈਂ ਉੱਧਰੋਂ ਮੈਂ ਜਾ ਵੜਿਆ ਦੁਕਾਨ ਤੋਂ ਸੌਦਾ ਲੈਣ। ਸੌਦਾ ਲੈਣ ਗਿਆ ਤੇ ਉਹਦੇ ਰਾਹ ਉਹ ਮੁੰਡਾ ਦਾ ਜਿਹੜਾ ਚਿੱਟਾ ਵੇਚਦਾ ਜੀ, ਉਹਦੇ ਕਿਤੇ ਉਹਦੇ ਨਾਲ ਪਾਰਟਨਰ ਨੂੰ ਕਹਿ ਤਾ ਉਹਦੇ ਨੂੰ ਉਹਨੇ ਕਿਤੇ ਦੁਕਾਨ 'ਤੇ ਉਹ ਮੁੰਡੇ ਨੇ ਕਹਿੰਦਾ ਵੀ ਤੂੰ ਯਾਰ ਤੂੰ ਜੇ ਵੇਚਣਾ ਹੀ ਆ ਸਮਾਨ ਤੂੰ ਆਪਦਾ ਬਾਹਰ ਵੇਚ ਯਾਰ, ਇੱਥੇ ਬੱਚਿਆਂ ਦੀ ਜੜ ਨਿਕਲਦੀ ਇੱਥੇ ਕਿਸੇ ਹਰ ਇੱਕ ਨੂੰ ਤੂੰ ਇੱਥੇ ਜੜ ਵੱਢੀ ਜਾਂਦਾ। ਉਹ ਨਹੀਂ ਰੁਕਿਆ ਜੀ, ਕਹਿਣ ਤੋਂ ਇਹਨੇ ਕਿਰਪਾਨਾਂ ਲੈ ਕੇ ਆ ਗਈ। ਕਿਰਪਾਨਾਂ ਲੈ ਕੇ ਆ ਗਏ ਨੇ ਬਾਹੂ ਕਿੰਨੂੰ ਕੱਢ ਗਈ। ਇਹਨੇ ਜੀ ਮੁੜ
ਘਰਾਂ ਨੂੰ ਕਿੰਨਾ ਕੁ ਨੁਕਸਾਨ ਪਹੁੰਚਾਇਆ ਗਿਆ ਜੀ?
ਘਰਾਂ ਨੂੰ ਸਾਰਾ ਕੁਛ ਛੱਡਿਆ ਹੀ ਕੁਛ ਨਹੀਂ ਜੀ, ਇਕੱਲੇ ਇਹਨਾਂ ਦੇ ਤੇੜ ਸਿਰ ਦੇ ਲੀੜੇ ਆ ਜਿਹੜੇ ਪਾਏ ਆ ਜੀ।
ਘਰੇ ਤੇ ਸਾਰਾ ਕੁਛ ਛੱਡਿਆ ਹੀ ਕੁਛ ਨਹੀਂ ਜੀ, ਬਸ ਤੇੜ ਸਿਰ ਆਹੀ ਲੀੜੇ ਆ ਜੀ, ਇਹਨਾਂ ਨੇ ਕੁਛ ਨਹੀਂ ਛੱਡਿਆ ਜੀ। ਸਾਰਾ ਛੀਏ ਦੇ ਛੀਏ ਸਾਡੇ ਘਰ ਇਹਨੇ ਤਬਾਹ ਕਰਤੇ ਰਾਤ।
ਮੋਟਰਸਾਈਕਲ ਸੀ, ਫਰਿੱਜ, ਕੁਛ ਨਹੀਂ ਛੱਡਿਆ ਜੀ, ਸਭ ਕੁਛ ਤਬਾਹ ਕਰਤਾ।
ਮੋਟਰਸਾਈਕਲ ਸੀ, ਸਾਰਾ ਕੁਛ ਮਚਾਤਾ ਜੀ।
ਕਿਵੇਂ ਤੇਲ ਵਗੈਰਾ ਨਾਲ ਲੈ ਕੇ ਆਏ ਸੀਗੇ ਜੀ?
ਨਾਲ ਹੀ ਜੀ ਉਹਨਾਂ ਦੇ ਬੋਤਲਾਂ 'ਚ ਬੰਬ ਪਾ ਪਾ ਇਹਨਾਂ ਨੇ ਉਹ ਕਰਿਆ ਜੀ, ਘਰ ਸਿੱਟੇ ਵੇ ਮਚਾਏ ਆ ਬਸ।
ਹਾਂਜੀ, ਨਾਲ ਹੀ ਲੈ ਕੇ ਆਏ ਸੀ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਰੂਪ ਸਿੰਘ।
ਬਾਈ ਜੀ, ਲੜਾਈ ਹੋਣ ਦਾ ਕੀ ਕਾਰਨ ਹੈ?
ਇਹ ਲੜਾਈ ਹੋਣ ਦਾ ਕਾਰਨ ਹੈ ਜੀ, ਮੇਰਾ ਭਾਈ ਜਸਪ੍ਰੀਤ ਸੀ, ਉਹ ਕੰਮ ਤੋਂ ਆ ਕੇ ਦੁਕਾਨ ਦੇ ਨੇੜੇ ਸੌਦਾ ਪੱਤਾ ਲੈਣ ਗਿਆ ਸੀਗਾ ਜੀ, ਅਤੇ ਉਹ ਪਹਿਲਾਂ ਕਿਤੇ ਉਹਨੇ ਉਹਨਾਂ ਨੂੰ ਆਖਿਆ ਉਖਿਆ ਹੋਇਆ ਸੀਗਾ, ਉਹ ਇਹਨੂੰ ਉੱਥੇ ਮਾਰਨ ਪੈ ਗਏ। ਮੈਂ ਸ਼ਾਮ ਨੂੰ ਕੰਮ ਤੋਂ ਆ ਕੇ ਖੜ੍ਹਾ ਸੀ, ਮੈਂ ਵੇਖਿਆ ਵੀ ਆਹ ਕੀ ਬਣ ਗਿਆ।
ਬਾਈ ਜੀ, ਘਰਾਂ ਦਾ ਕਿੰਨਾ ਕੁ ਨੁਕਸਾਨ ਆ ਤੁਹਾਡਿਆਂ ਦਾ?
ਘਰਾਂ ਦਾ ਜੀ ਤੁਸੀਂ ਪੂਰਾ ਉਹਨਾਂ ਨੇ ਕੱਖ ਨਹੀਂ ਛੱਡਿਆ ਜੀ। ਸਾਡਾ ਜਿੰਨਾ ਪੈਸਾ ਟਕਾ ਪਿਆ ਸੀ, ਸਿਉਣਾ ਪਿਆ ਸੀ ਘਰੇ, ਪਸ਼ੂ ਡੰਗਰ ਸਾਰੇ, ਸਿਲੰਡਰ ਸੱਪੇ, ਪੇਟੀਆਂ ਪੂਟੀਆਂ ਅੱਗ ਲਾ ਤੀ, ਮੰਜੇ ਤੋੜਤੇ, ਕੁਛ ਕੱਖ ਨਹੀਂ ਛੱਡਿਆ ਬਸ।
ਹਾਂਜੀ। ਸੀ ਕੌਣ ਬੰਦੇ ਉਹ?
ਸੀ ਉੱਥੋਂ ਸਾਡੇ ਘਰਾਂ ਚੋਂ ਹੀ ਆ ਜੀ ਬਸ। ਬਦਮਾਸ਼ ਜਿਹੜੀ ਗੱਲ ਆ, ਮੰਨ ਕੇ ਚਲੋ ਵੀ ਜਿਵੇਂ ਕਹਿੰਦਾ ਬਦਮਾਸ਼ੀ, ਬਦਮਾਸ਼ੀ ਬਸ ਬਦਮਾਸ਼। ਘੱਟੋ ਘੱਟ 300-400 250 ਬੰਦਾ ਸੱਦ ਕੇ ਬਾਹਰੋਂ ਫੇਰ ਇਹ ਕੰਮ ਕਰਵਾਇਆ ਉਹ ਬੰਦੇ ਨੇ।
ਹਾਂਜੀ ਭੈਣੇ, ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਕੌਰ ਹੈ ਜੀ।
ਭੈਣੇ, ਜਿਹੜੀ ਇਹ ਲੜਾਈ ਹੋਈ ਹੈ, ਕੀ ਕਾਰਨ ਹੈ ਇਹ ਜੀ?
ਇਹ ਜੀ ਐਂ ਬਸ ਕਹਿਤਾ ਜੀ ਵੀ ਚਿੱਟਾ ਤੁਸੀਂ ਬਾਹਰੇ ਜਾ ਕੇ ਵੇਚ ਲਓ, ਮੁੰਡਾ ਚਿੱਟਾ ਬੋਲਦਾ ਵੇਚਦਾ ਜੀ। ਬਸ ਇਹੀ ਗੱਲ ਕਹੀ ਹੈ ਵੀ ਚਿੱਟਾ ਬਾਹਰੇ ਵੇਚ ਲਾ। ਉਹ ਕਹਿੰਦਾ ਵੀ ਤੂੰ ਮੈਨੂੰ ਇਹ ਗੱਲ ਕਿਉਂ ਕਹਿਣਾ ਗਾ ਵੀ ਚਿੱਟਾ ਬਾਹਰੇ ਵੇਚ ਲਾ, ਬਸ ਏਦਾਂ ਹੀ ਖਿਲਾਫ ਨੇ।
ਭੈਣੇ, ਘਰਾਂ ਦਾ ਕਿੰਨਾ ਕੁ ਨੁਕਸਾਨ ਹੈ?
ਘਰਾਂ ਦਾ ਸਾਰਾ ਹੀ ਨੁਕਸਾਨ ਹੈ ਜੀ, ਘਰਾਂ ਦਾ ਛੱਡਿਆ ਹੀ ਕੁਛ ਨਹੀਂ, ਬਸ ਇਹਨਾਂ ਦੇ ਜਿਹੜੇ ਕੱਪੜੇ ਪਾਏ ਸੀ ਉਹੀ ਹੈ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਸਿੰਘ।
ਬਾਈ ਜੀ, ਜਿਹੜੀ ਇਹ ਲੜਾਈ ਹੋਈ ਹੈ, ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਵੀਰੇ ਇਹ ਚਿੱਟੇ ਦੇ ਖਿਲਾਫ ਲੜਾਈ ਸੀਗੀ। ਅਸੀਂ ਉਹਨੂੰ ਆਖਿਆ ਵੀ ਤੂੰ ਇਹ ਚਿੱਟਾ ਇੱਥੇ ਬੰਦ ਕਰ ਦੇ, ਇੱਥੇ ਚਿੱਟਾ ਨਾ ਦਿਆ ਕਰੋ, ਆਪਦਾ ਹੋਰ ਜੋ ਕਿਤੇ ਵੀ ਜਦੋਂ ਵੇਚਣਾ ਆਪਦਾ ਵੇਚ, ਸਾਡੇ ਤੂੰ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਚਿੱਟਾ ਨਾ ਵੇਚ। ਉਸ ਬੰਦੇ ਨੇ ਇਸੇ ਚੀਜ਼ ਤੋਂ ਹੀ ਰੰਜਿਸ਼ ਮੰਨੀ ਵੀ ਮੈਨੂੰ ਇਹਨਾਂ ਨੇ ਐਂ ਕਿਉਂ ਕਹਿਤਾ। ਉਹ ਬੰਦਾ ਬੰਤੇ ਦਾ ਸਮਝ ਲਓ ਸਰਪੰਚ ਦਾ ਇੱਕ ਪੀਏ ਆ, ਉਹਨੂੰ ਉਹਦਾ ਐਡਾ ਸਹਾਰਾ ਵੀ ਉਹਦੀ ਪਾਵਰ ਦਾ ਉਹਨੂੰ ਹੰਕਾਰ ਆ, ਹੰਕਾਰ ਦੇ ਕਾਰਨ ਹੀ ਉਹ ਚਿੱਟਾ ਫੁੱਲ ਵੇਚ ਰਿਹਾ ਅਤੇ ਇਸੇ ਵਜ੍ਹਾ ਦੇ ਨਾਲ ਹੀ ਮੇਰੇ ਨਾਲ ਮੇਨ ਉਹਨੇ ਲੜਾਈ ਪਾਈ। ਸ਼ਾਮ ਨੂੰ 8 ਵਜੇ ਦੀ ਗੱਲ ਆ, ਜਦੋਂ ਮੈਂ ਆਪਣੇ ਘਰੋਂ ਚੱਲ ਕੇ ਦੁਕਾਨ 'ਤੇ ਜਾਂਦਾ ਸੌਦਾ ਲੈਣ, ਅਤੇ ਮੈਨੂੰ ਵਾਪਸ ਆਉਂਦੇ ਵਕਤ ਉਹ ਦੋ ਇਨਸਾਨ ਮਿਲਦੇ ਆ, ਇੱਕ ਹਰਵਿੰਦਰ ਸਿੰਘ, ਦੂਜਾ ਧਰਮਵੀਰ ਸਿੰਘ। ਦੋਨੋਂ, ਇੱਕ ਦੇ ਹੱਥ ਦੇ ਵਿੱਚ ਖੰਡਾ ਗਾ ਅਤੇ ਇੱਕ ਦੇ ਹੱਥ ਦੇ ਵਿੱਚ ਤਲਵਾਰ ਆ, ਆਹ ਜਿਹੜੀ ਮੇਰੇ ਸਿਰ 'ਚ ਵੱਜੀ ਹੋਈ ਹੈ। ਇਸੇ ਤਰ੍ਹਾਂ ਮੈਂ ਆਪਦੇ ਬਚਦਾ ਬਚਾਉਂਦਾ ਬਚਾਅ ਕਰਦਾ ਕੇਰਾਂ ਉਹਨਾਂ ਕੋਲੋਂ ਨਿਕਲ ਕੇ ਆਪਣੇ ਘਰੇ ਆ ਗਿਆ। ਮੈਨੂੰ ਛੁਡਾਉਣ ਦੇ ਲਈ ਕੇਵਲ ਸਿੰਘ, ਪ੍ਰਗਟ ਸਿੰਘ, ਦਲੀਪ ਸਿੰਘ, ਰਣਜੀਤ ਸਿੰਘ ਅਤੇ ਅਨਮੋਲ ਸਿੰਘ, ਇਹ ਮੈਨੂੰ ਛੁਡਾਉਣ ਦੇ ਲਈ ਆਏ ਹੈਗੇ। ਉਸ ਦਲਵਿੰਦਰ ਸਿੰਘ ਨੇ ਇਹਨਾਂ ਦੀ ਵੀ ਕਿਰਪਾਨਾਂ ਮਾਰੀਆਂ। ਹੁਣ ਮੇਰੀ ਇਹ ਲੜਾਈ ਦੇ ਵਿੱਚ ਮੇਨ ਲੜਾਈ ਦੇ ਵਿੱਚ ਸ਼ਾਮਲ।
ਬਾਈ ਜੀ, ਆਂਦੇ ਘਰਾਂ ਨੂੰ ਅੱਗ ਲਾਈ ਗਈ ਹੈਗੀ, ਉਹ ਕੀ ਕਾਰਨ ਹੈ ਜੀ?
ਬਸ ਵੀ ਉਹ ਕਾਰਨ ਮੰਡੀਰ ਸੱਦੀ ਹੋਈ ਸੀਗੀ ਅਤੇ ਜੋ ਉਹਨਾਂ ਦੇ ਮਨ ਪਾਇਆ ਹੈ ਬੰਦੇ ਜ਼ਿਆਦਾ ਸੀ ਕਰੀ ਗਏ ਬਸ।
ਬਾਈ ਜੀ, ਘਰਾਂ ਦਾ ਕਿੰਨਾ ਕੁ ਨੁਕਸਾਨ ਹੈ?
ਘਰਾਂ ਦੇ ਵਿੱਚ ਵੀਰੇ ਕੱਖ ਵੀ ਨਹੀਂ ਬਚਿਆ ਸਾਡੇ। ਸਾਡੇ ਜੋ ਕੋਈ ਥੋੜ੍ਹੀ ਬਹੁਤੀ ਨਗਦ ਰਾਸ਼ੀ ਪਈ ਸੀ ਉਹ ਕੱਢ ਕੇ ਲੈ ਗਏ ਚੱਕ ਕੇ, ਕੋਈ ਸੋਨਾ ਥੋੜ੍ਹਾ ਬਹੁਤਾ ਪਿਆ ਸੀ ਉਹ ਲੈ ਗਏ ਚੱਕ ਕੇ, ਸਿਲੰਡਰ ਢੋਲੀਆਂ ਲੈ ਗਏ, ਮੋਟਰਸਾਈਕਲਾਂ ਨੂੰ ਅੱਗ ਲਾਤੀ, ਵਾਸ਼ਿੰਗ ਮਸ਼ੀਨਾਂ ਨੂੰ ਅੱਗ ਲਾਤੀ, ਕੂਲਰਾਂ ਨੂੰ ਅੱਗ ਲਾਤੀ, ਜੋ ਲੀੜਾ ਕੱਪੜਾ ਪਿਆ ਸੀ ਉਹ ਸਭ ਸਾੜਤਾ, ਜੋ ਕਿਸੇ ਦਾ ਕੋਈ ਪਸ਼ੂ ਖੜ੍ਹਾ ਤੇ ਸੀਗਾ ਬਾਹਰ ਦੇ ਵਿੱਚ ਉਹ ਵੀ ਲੈ ਕੇ ਖੋਲ੍ਹ ਕੇ। ਇੰਨਾ ਨੁਕਸਾਨ ਕੀਤਾ ਹੋਇਆ ਵੀਰੇ ਉਹਨਾਂ ਨੇ ਸਾਡਾ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਵਿੰਦਰ ਸਿੰਘ, ਡੀਐਸਪੀ ਭੁੱਚੋ।
ਸਰ, ਜਿਹੜੀ ਇਹ ਝਗੜਾ ਹੋਇਆ ਦਾਨ ਸਿੰਘ ਵਾਲੇ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਕੱਲ ਪਿੰਡ ਦਾਨ ਸਿੰਘ ਵਾਲਾ ਵਿਖੇ ਜਸਪ੍ਰੀਤ ਸਿੰਘ ਤੇ ਹਰਵਿੰਦਰ ਸਿੰਘ, ਜੋ ਕਿ ਆਪਸ ਦੇ ਵਿੱਚ ਸਕੇ ਸੰਬੰਧੀ ਨੇ, ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਕਿਸੇ ਗੱਲ ਨੂੰ ਲੈ ਕੇ ਤੇ ਉਸ ਇਹਦੇ ਹਰਵਿੰਦਰ ਦੀ ਜਿਹੜੀ ਹੈ ਜਸਪ੍ਰੀਤ ਸਿੰਘ ਵੱਲੋਂ ਥੋੜ੍ਹੀ ਬਹੁਤ ਕੁੱਟਮਾਰ ਕੀਤੀ ਗਈ ਸੀ। ਉਸ ਤੋਂ ਖਾਰ ਖਾਂਦਿਆਂ ਜਿਹੜਾ ਹਰਵਿੰਦਰ ਨੇ ਰਾਤ ਨੂੰ ਕੋਈ ਆਪਣੇ ਹੋਰ ਬੰਦਿਆਂ ਨੂੰ ਬੁਲਾ ਕੇ ਜਿਹੜੇ ਜਸਪ੍ਰੀਤ ਦੇ ਸਕੇ ਸੰਬੰਧੀ ਸੀ, ਉਹਨਾਂ ਦੇ ਚਾਚੇ ਤਾਏ, ਤੇ ਉਹਨਾਂ ਦੇ ਘਰਾਂ 'ਤੇ ਹਮਲਾ ਕੀਤਾ ਤੇ ਪਤਾ ਲੱਗਿਆ ਵੀ ਉਹਨਾਂ ਵੱਲੋਂ ਉਹਦੇ ਘਰਾਂ ਨੂੰ ਅੱਗ ਵਗੈਰਾ ਵੀ ਲਗਾਈ ਗਈ ਹੈ।